ਤਾਂ ਤਸਵੀਰਾਂ ਨੇ ਇੱਕੀਵੀਂ ਪੈਦਲ ਯਾਤਰਾ ਦੀਆਂ। ਤੁਸੀਂ ਜਿੱਧਰ ਨਜ਼ਰ ਮਾਰੋਗੇ ਤੁਹਾਨੂੰ ਸੰਗਤ ਹੀ ਸੰਗਤ ਦਿਸੇਗੀ, ਜਾਂ ਇਹ ਕਹਿ ਲਓ ਕਿ ਧਰਤੀ ਨਜ਼ਰ ਨਹੀਂ ਆਉਂਦੀ, ਤਿਲ ਸੁੱਟਣ ਦੀ ਥਾਂ ਨਹੀਂ ਹੈ। ਅੰਤਾਂ ਦੀ ਗਰਮੀ ਹੈ, ਪੰਜਾਹ ਡਿਗਰੀ ਦੇ ਨੇੜੇ ਟੈਂਪਰੇਚਰ ਹੈ ਤੇ ਸੰਗਤ ਦੀ ਤੁਸੀਂ ਆਸਥਾ ਦੇਖ ਸਕਦੇ ਹੋ। ਇੱਕੀਵੀਂ ਪੈਦਲ ਯਾਤਰਾ ਇਹ ਜਿਹੜੀ ਕੱਢੀ ਜਾ ਰਹੀ ਹੈ, ਡਾਕਟਰ ਗੋਪੀ ਚੰਦ ਲੋਟੇ ਜੀ ਇੱਥੇ ਖਾਸ ਤੌਰ ਤੇ ਉਹਨਾਂ ਦੇ ਵੱਲੋਂ ਯਾਤਰਾ ਦਾ ਆਗਾਜ਼ ਕਰਵਾਇਆ ਗਿਆ ਹੈ। ਔਰ ਦੱਸ ਦਈਏ ਕਿ ਗ੍ਰੀਨ ਪਾਰਕ ਸਮਰਾਲਾ ਰੋਡ ਖੰਨਾ ਤੋਂ ਰੇਕੀ ਸੈਂਟਰ ਤੱਕ ਜਿਹੜੀ ਇਹ ਪੈਦਲ ਯਾਤਰਾ ਅ, ਕੱਢੀ ਜਾ ਰਹੀ ਹੈ ਔਰ ਅੱਜ ਸਵੇਰੇ ਨੌਂ ਵਜੇ ਯਾਤਰਾ ਦੀ ਆਰੰਭਤਾ ਹੋਈ ਸੀ ਔਰ ਬੇਹੱਦ ਵੱਡੀ ਤਾਦਾਦ ਦੇ ਵਿੱਚ ਸੰਗਤ ਹੈ, ਨਾ ਸਿਰਫ ਪੰਜਾਬ ਸਗੋਂ ਵਿਦੇਸ਼ਾਂ ਤੋਂ ਵੀ ਔਰ ਆਸ-ਪਾਸ ਦੇ ਇਲਾਕਿਆਂ ਤੋਂ ਵੀ, ਆਸ-ਪਾਸ ਦੇ ਸੂਬਿਆਂ ਤੋਂ ਵੀ ਸੰਗਤ ਇੱਥੇ ਪਹੁੰਚੀ ਹੋਈ ਹੈ ਔਰ ਬਹੁਤ ਵੱਡੀ ਤਾਦਾਦ ਸੰਗਤ ਦੀ ਤੁਸੀਂ ਦੇਖ ਸਕਦੇ ਹੋ। ਗਰਮੀ ਤੋਂ ਬਚਣ ਦੇ ਲਈ ਛਤਰੀਆਂ ਲੈ ਕੇ, ਔਰ ਜਦੋਂ ਵੀ ਕੋਈ ਇੱਕਦਮ ਇਸ ਯਾਤਰਾ ਨੂੰ ਦੇਖਦਾ ਤਾਂ ਬੇਹੱਦ ਹੈਰਾਨੀ ਹੁੰਦੀ ਹੈ। ਤਾਂ ਆਪੋ ਆਪਣੀ ਆਸਥਾ ਹੈ, ਸੰਗਤ ਦੀ ਵੱਡੀ ਆਸਥਾ ਔਰ ਇੱਥੇ ਜਿਹੜੀ ਇਹ ਯਾਤਰਾ ਕੱਢੀ ਜਾ ਰਹੀ ਹੈ। ਔਰ ਦੱਸ ਦਈਏ ਕਿ ਡਾਕਟਰ ਗੋਪੀ ਚੰਦ ਲੋਟੇ ਜੀ ਦੇ ਵੱਲੋਂ ਅ, ਜਿਹੜਾ ਇਸ ਯਾਤਰਾ ਦੀ ਸ਼ੁਰੂਆਤ ਕਰਾਈ ਗਈ ਹੈ। ਇੱਕੀਵੀਂ ਪੈਦਲ ਯਾਤਰਾ, ਸਾਲ ਦੇ ਵਿੱਚ ਦੋ ਵਾਰ ਇਹ ਜਿਹੜੀ ਯਾਤਰਾ ਪੈਦਲ ਕੱਢੀ ਜਾਂਦੀ ਹੈ ਔਰ ਇਕੱਠ ਦੇਖ ਕੇ ਹੈਰਾਨ ਹੋ ਜਾਂਦਾ ਹੈ ਇੱਕ ਵਾਰ ਤਾਂ ਹਰ ਕੋਈ ਕਿ ਸੰਗਤ ਇੰਨੀ ਵੱਡੀ ਤਾਦਾਦ ਦੇ ਵਿੱਚ ਇੱਥੇ ਪਹੁੰਚੀ ਹੈ। ਔਰ ਅ, ਸੰਗਤ ਦੇ ਵੱਲੋਂ ਇੱਕ ਚੀਜ਼ ਕਹੀ ਜਾਂਦੀ ਹੈ ਕਿ ਉਹਨਾਂ ਦੀਆਂ ਜਿਹੜੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਠੀਕ ਹੋਈਆਂ ਨੇ। ਗੱਲਬਾਤ ਵੀ ਤੁਹਾਡੀ ਕਰਵਾਵਾਂਗੇ। ਔਰ recce centre green park Samrala road ਤੋਂ ਖੰਨਾ ਰੇਕੀ ਸੈਂਟਰ ਤੱਕ ਜਿਹੜੀ ਇਹ ਯਾਤਰਾ ਜਿਹੜੀ ਕੱਢੀ ਜਾਣੀ ਹੈ, ਕਈ ਕਿਲੋਮੀਟਰ ਲੰਮੀ ਹੈ ਜਿਹੜੀ ਯਾਤਰਾ ਔਰ ਇੱਥੇ ਸੰਗਤ ਦਾ ਜਿਹੜਾ ਹੜ੍ਹ ਕਾ ਆਖ ਸਕਦੇ ਆ ਕਿ ਸੰਗਤਾਂ ਦਾ ਹੜ੍ਹ ਜਿਹੜਾ ਆਇਆ ਹੋਇਆ, ਹਰ ਪਾਸੇ ਸੰਗਤ ਹੀ ਸੰਗਤ ਹੈ। ਔਰ ਡਾਕਟਰ ਗੋਪੀ ਚੰਦ ਲੋਟੇ ਜੀ ਦੀ ਸ਼ੋਭਾ ਸੰਗਤ ਦੇ ਵੱਲੋਂ ਕੀਤੀ ਜਾ ਰਹੀ ਹੈ ਔਰ ਆਪੋ ਆਪਣੇ ਐਕਸਪੀਰੀਅੰਸਸ ਨੇ ਸੰਗਤ ਦੇ। ਔਰ ਇੱਕ ਚੀਜ਼ ਇਹ ਵੀ ਹੈ ਕਿ ਸੰਗਤ ਦੇ ਲਈ ਅ, ਛਬੀਲਾਂ ਲਗਾਈਆਂ ਗਈਆਂ ਨੇ ਥਾਂ ਥਾਂ ਤੇ, ਕਿਉਂਕਿ ਗਰਮੀ ਬਹੁਤ ਹੈ, ਪਰ ਆਸਥਾ ਦੇ ਅੱਗੇ ਗਰਮੀ ਟਿਕ ਨਹੀਂ ਪਾ ਰਹੀ। ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤ, ਕਈ ਕਈ ਕਿਲੋਮੀਟਰ ਲੰਮੀ ਇਹ ਜਿਹੜੀ ਯਾਤਰਾ ਚੱਲ ਰਹੀ ਹੈ। ਸੜਕ ਦੇ ਉੱਤੇ ਬੇਹੱਦ ਆਰਗੇਨਾਈਜ਼ਡ ਢੰਗ ਦੇ ਨਾਲ ਜਿਹੜੀ ਸੰਗਤ ਜਾ ਰਹੀ ਹੈ, ਰੱਸੀ ਲਗਾ ਕੇ ਇੱਕ ਪਾਸੇ ਔਰ ਸੰਗਤ ਜਿਹੜੀ ਅ, ਤੁਰ ਰਹੀ ਹੈ। ਔਰ ਤੁਸੀਂ ਦੇਖ ਕੇ ਹੈਰਾਨ ਹੋਵੋਗੇ, ਇੰਨਾ ਇਕੱਠ, ਐਂ ਲੱਗਦਾ ਕਿ ਸਾਰਾ ਪੰਜਾਬ ਹੀ ਜਿਹੜਾ ਇਸ ਜਗ੍ਹਾ ਦੇ ਉੱਤੇ ਇਕੱਠਾ ਹੋ ਗਿਆ ਹੋਵੇ।
ਜੈ ਗੁਰਦੇਵ।
ਤੁਮਰੀ ਕਿਰਪਾ ਤੇ ਜਪੀਐ ਨਾਉ, ਤੁਮਰੀ ਕਿਰਪਾ ਤੇ ਬ੍ਰਹਮ ਕਉ ਭਾਗੈ।
ਦੁਕਾਨਾਂ ਨਾਲ ਆਰਾਮ ਨਾਲ ਬੈਠੇ ਨਾਲ ਟਰਾਲੀ ਦੇ।